Amritsar ਵੇਰਕਾ ਖੇਤਰ ਵਿੱਚ ਬੜੀ ਧੂਮਧਾਮ ਨਾਲ ਆਯੋਜਿਤ ਛੱਠ ਪੂਜਾ ਸਮਾਗਮ ਵਿੱਚ ਇੰਪਰੂਵਮੈਂਟ ਟਰੱਸਟ ਦੇ ਸਾਬਕਾ ਚੇਅਰਮੈਨ ਅਤੇ ਸੀਨੀਅਰ ਕਾਂਗਰਸੀ ਆਗੂ ਦਿਨੇਸ਼ ਬੱਸੀ ਨੇ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਨੇ ਹਾਜ਼ਰ ਸ਼ਰਧਾਲੂਆਂ ਨੂੰ ਛੱਠ ਪੂਜਾ ਦੀਆਂ ਵਧਾਈਆਂ ਦਿੰਦਿਆਂ ਕਿਹਾ ਕਿ ਛੱਠੀ ਮਾਂ ਸਭ ਤੇ ਆਪਣੀ ਕਿਰਪਾ ਕਰੇ, ਹਰ ਘਰ ਵਿੱਚ ਸੁਖ ਸਮਰਿੱਧੀ ਲਿਆਏ ਅਤੇ ਖਾਸ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖੇ। ਹਲਕਾ ਉੱਤਰੀ ਦੇ ਵੇਰਕਾ ਕੌਂਸਲਰ ਨਵਦੀਪ ਹੁੰਦਲ ਅਤੇ ਪੰਜਾਬ ਓਬੀਸੀ ਦੇ ਪ੍ਰਧਾਨ ਮਨਜੀਤ ਸਿੰਘ ਵੇਰਕਾ ਵੱਲੋਂ ਆਯੋਜਿਤ ਸਮਾਗਮ ਦੌਰਾਨ ਬੱਸੀ ਨੇ ਕਿਹਾ ਕਿ ਛੱਠ ਪੂਜਾ ਸਾਡੀ ਸੰਸਕ੍ਰਿਤੀ ਅਤੇ ਆਸਥਾ ਦਾ ਪ੍ਰਤੀਕ ਹੈ, ਜੋ ਸਾਨੂੰ ਸੰਯਮ, ਸ਼ੁੱਧਤਾ ਅਤੇ ਪਰਿਆਵਰਣ ਪ੍ਰਤੀ ਸਤਿਕਾਰ ਦਾ ਸੰਦੇਸ਼ ਦਿੰਦੀ ਹੈ। ਉਹਨਾਂ ਨੇ ਕਿਹਾ ਕਿ ਉਹ ਚਾਹੁੰਦੇ ਹਨ ਕਿ ਵੇਰਕਾ ਖੇਤਰ ਵਿੱਚ ਛੱਠੀ ਮਾਂ ਦਾ ਇੱਕ ਭਵਿਆ ਮੰਦਿਰ ਬਣੇ, ਤਾਂ ਜੋ ਸ਼ਰਧਾਲੂਆਂ ਨੂੰ ਪੂਜਾ ਅਰਚਨਾ ਕਰਨ ਵਿੱਚ ਸਹੂਲਤ ਮਿਲੇ ਅਤੇ ਇਹ ਖੇਤਰ ਧਾਰਮਿਕ ਸੈਰ ਸਪਾਟੇ ਲਈ ਵੀ ਵਿਕਸਿਤ ਹੋਵੇ।
ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਸਾਥੀਓ, ਮੇਰੀਆਂ ਮਾਤਾਓ, ਅੱਜ ਬਹੁਤ ਅਹਿਮ ਦਿਨ ਹੈ। ਅੱਜ ਛਠੀ ਮਈਆ ਦਾ ਬਹੁਤ ਵੱਡਾ ਦਿਨ ਹੈ। ਮੈਂ ਪਿਛਲੇ ਸਾਲ ਆਇਆ ਸੀ, ਉਦੋਂ ਵੀ ਤੁਸੀਂ ਬੜਾ ਪਿਆਰ ਕੀਤਾ ਸੀ, ਅੱਜ ਫੇਰ ਆਇਆ। ਲੇਕਿਨ ਅਫਸੋਸ ਮੈਨੂੰ ਇਸ ਗੱਲ ਦਾ ਹੈ ਕਿ ਅਸੀਂ ਪਿਛਲੀ ਵਾਰੀ ਵੀ ਗੱਲ ਕੀਤੀ ਸੀ ਕਿ ਇੱਥੇ ਇਸ ਇਲਾਕੇ ਦੇ ਵਿੱਚ ਛਠੀ ਮਈਆ ਦਾ ਮੰਦਿਰ ਜ਼ਰੂਰ ਹੋਣਾ ਚਾਹੀਦਾ। ਲੇਕਿਨ ਇਹ ਜਿਹੜੇ ਕੰਮ ਨੇ, ਇਹ ਸਰਕਾਰਾਂ ਦੇ ਕੰਮ। ਜਦੋਂ ਸਾਡੀ ਸਰਕਾਰ ਸੀ, ਕਾਂਗਰਸ ਪਾਰਟੀ ਦੀ ਸਰਕਾਰ ਸੀ, ਤੁਹਾਡਾ ਦਾਸ ਚੇਅਰਮੈਨ ਸੀ, ਮੈਂ ਕੋਸ਼ਿਸ਼ ਕੀਤੀ ਕਿ ਨੱਬੇ ਪਰਸੈਂਟ, ਸੌ ਪਰਸੈਂਟ ਕੰਮ ਕਰਾਉਣ ਦੀ ਕੋਸ਼ਿਸ਼ ਕੀਤੀ ਕਿ ਲੇਕਿਨ ਸੱਤਰ ਅੱਸੀ ਪਰਸੈਂਟ ਕੰਮ ਇਸ ਇਲਾਕੇ ਦੇ, ਭਾਵੇਂ ਗੁਰੂ ਨਗਰੀ ਦੇ ਸੀ, ਇਹ ਤੁਹਾਡੇ ਜੋੜੇ ਫਾਟਕ ਦਾ ਪੁਲ, ਇਹ ਪੁਲ, ਭੰਡਾਰੀ ਪੁਲ, ਬਾਈ ਨੰਬਰ ਫਾਟਕ ਦਾ ਪੁਲ, ਬੱਲੇ ਵਾਲਾ ਪੁਲ, ਇਹ ਸਾਰੇ ਪੁਲ ਤੁਹਾਡੇ ਦਾਸ ਨੇ ਬਣਾ ਕੇ ਦਿੱਤੇ ਸੀ। ਲੇਕਿਨ ਮੈਨੂੰ ਵੀ ਅਫਸੋਸ ਹੈ ਕਿ ਉਸ ਵੇਲੇ ਮੈਂ ਤੁਹਾਨੂੰ ਛਠੀ ਮਈਆ ਦਾ ਮੰਦਿਰ ਵਾਸਤੇ ਨਾ ਤੇ ਇੱਕ ਜਗ੍ਹਾ ਦੇ ਸਕੇ, ਨਾ ਮੰਦਿਰ ਬਣਵਾ ਕੇ ਦੇ ਸਕੇ, ਕਿਉਂਕਿ ਸਿਰਫ ਵੇਰਕੇ 'ਚ ਨਹੀਂ, ਅੱਜ ਪੰਜਾਬ ਦੇ ਵਿੱਚ, ਖਾਸ ਕਰਕੇ ਸਾਡੀ ਇਸ ਗੁਰੂ ਨਗਰੀ ਦੇ ਵਿੱਚ ਪ੍ਰਵਾਸੀ ਭਾਈ ਬਹੁਤ।